ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆ ਵੇਖੋ ਜੀ ਅੰਗੂਰਾਂ ਦੀ ਵੇਲ ਜੋ ਕਿ ਘਰ ਵਿੱਚ ਲੱਗੀ ਆ। ਅੰਗੂਰਾਂ ਦੇ ਗੁੱਛੇ ਨੂੰ ਵੇਖੋ ਕਿਵੇਂ ਲੱਦੇ ਹੋਈ ਆ ਅੰਗੂਰਾਂ ਦੇ ਗੁੱਛੇ ਦੇ ਨਾਲ। ਅੰਗੂਰਾਂ ਦੇ ਗੁੱਛੇ ਲੱਗੇ ਹੋਏ ਆ। ਅੰਗੂਰ ਦੀ ਵੇਲ ਘਰ ਵਿੱਚ ਲੱਗੀ ਹੋਈ ਹੈ, ਤੁਹਾਨੂੰ ਦਿਖਾ ਰਹੇ ਆ। ਨਾਲ ਹੀ ਅੰਗੂਰਾਂ ਦੀ ਵੇਲ ਦੇ ਉੱਤੇ ਇੱਕ ਆਲ੍ਹਣਾ ਬਣਾਇਆ ਗਿਆ ਕਿਸੇ ਪੰਛੀ ਦੁਆਰਾ। ਉਹਦੇ ਵਿੱਚੋਂ ਜਿਹੜੇ ਆਂਡੇ ਦਿੱਤੇ ਪੰਛੀ ਨੇ, ਦੋ ਬੱਚੇ ਨਿਕਲੇ। ਤੁਸੀਂ ਵੇਖ ਸਕਦੇ ਹੋ, ਇੱਕ ਅੰਗੂਰ ਦੇ ਗੁੱਛੇ ਨਾਲ ਬਿਲਕੁਲ ਆਲ੍ਹਣੇ ਦੇ ਵਿੱਚ ਬੈਠਾ, ਇੱਕ ਥੋੜਾ ਸਾਈਡ ਤੇ ਬੈਠਾ ਆ। ਬਾਕੀ ਇਹ ਘਰ ਵਿੱਚ ਲੱਗੀ ਹੋਈ, ਤੁਹਾਨੂੰ ਤਣਾ ਵੀ ਦਿਖ ਰਿਹਾ ਹੋਣਾ ਹੇਠਾਂ ਲੱਗਿਆ ਜ਼ਮੀਨ ਦੇ ਵਿੱਚ। ਦੇਖ ਲਓ, ਅੰਗੂਰਾਂ ਦੇ ਗੁੱਛੇ ਕਾਫੀ ਲੱਗੇ ਆ। ਤੇ ਇਹ ਜਿਨ੍ਹਾਂ ਦੇ ਘਰ ਵਿੱਚ ਥੋੜੀ ਵੀ ਜਗ੍ਹਾ ਕੱਚੀ ਅੱਗੇ ਪਈ ਆ, ਉਹ ਲਾ ਸਕਦੇ ਆ। ਜ਼ਿਆਦਾ ਇਹਨੂੰ ਖੁਰਾਕ ਦੀ ਲੋੜ ਨਹੀਂ ਪੈਂਦੀ। ਸਰਦੀਆਂ ਦੇ ਵਿੱਚ ਗੋਹੇ ਦੀ ਰੇਹ ਜਿਹੜੀ ਹੁੰਦੀ ਆ, ਉਹ ਪਾ ਸਕਦੇ ਹੋ। ਇਹ ਤੋਂ ਇਲਾਵਾ ਤੁਸੀਂ ਪਾਣੀ ਵੀ ਪਾ ਸਕਦੇ ਹੋ। ਬਸ ਇਹੀ ਧਿਆਨ ਕਰਨਾ ਪੈਂਦਾ। ਤੇ ਜਦੋਂ ਫਰਵਰੀ ਦੇ ਵਿੱਚ ਆ ਕੇ ਪੱਤਝੜ ਦਾ ਮੌਸਮ ਹੁੰਦਾ, ਉਦੋਂ ਤੁਸੀਂ ਇਹਦੀ ਕਟਾਈ ਕਰ ਸਕਦੇ ਹੋ। ਛੰਗਾਈ, ਜਿਹੜੀਆਂ ਪੁਰਾਣੀਆਂ ਟਾਹਣੀਆਂ ਹੁੰਦੀਆਂ, ਉਹ ਕੱਟ ਸਕਦੇ ਹੋ ਤਾਂ ਕਿ ਨਵੀਆਂ ਟਾਹਣੀਆਂ ਫੁੱਟ ਸਕਣ, ਨਵੀਆਂ ਟਾਹਣੀਆਂ ਨੂੰ ਫਲ ਜ਼ਿਆਦਾ ਲੱਗਦਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਆਪਣੇ ਪੇਜ ਨੂੰ ਫੋਲੋ ਕਰ ਲਿਓ। ਫਿਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਸਭ ਤੋਂ ਸੋਹਣੀ ਵੀਡੀਓ। ਅੰਗੂਰਾਂ ਦੇ ਗੁੱਛੇ ਹਜੇ ਕੱਚੇ ਨੇ, ਜੂਨ ਦੇ ਵਿੱਚ ਪੱਕਣਗੇ ਜਾ ਕੇ, ਉਦੋਂ ਖਾਣ ਜੋਗੇ ਹੋਣਗੇ ਇਹ, ਹੁਣ ਕੱਚੇ ਨੇ। ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਕਮੈਂਟ ਕਰਕੇ ਦੱਸ ਵੀ ਦਿਓ ਵੀਡੀਓ ਕਿਵੇਂ ਲੱਗੀ। ਇਹ ਆਪਾਂ ਘਰ ਵਿੱਚ ਵੀ ਲਾ ਸਕਦੇ ਹਾਂ, ਹਰ ਬੰਦਾ ਲਾ ਸਕਦਾ। ਬਿਨਾਂ ਰੇਹ ਸਪਰੇਅ ਤੋਂ, ਬਿਨਾਂ ਦਵਾਈ ਤੋਂ ਪੱਕੇ ਹੋਏ ਨੈਚੁਰਲ ਅੰਗੂਰ।